28 ਮਈ 2015 ਨੂੰ ਮੇਰਠ ਦੀ ਇੱਕ ਅਦਾਲਤ ਲੋਕਾਂ ਦੇ ਨਾਲ ਖਚਾਖਚ ਭਰੀ ਹੋਈ ਸੀ। ਹਵਾ ਇਸ ਤਰ੍ਹਾਂ ਰੁਕੀ ਹੋਈ ਸੀ ਜਿਸ ਤਰ੍ਹਾਂ ਕੋਈ ਵੱਡਾ ਤੂਫਾਨ ਆਉਣ ਤੋਂ ਪਹਿਲਾਂ ਸੰਨਾਟਾ ਹੋਵੇ। ਕਟਘਰੇ ਦੇ ਵਿੱਚ ਖੜੀਆਂ ਸਨ ਦੋ ਕੁੜੀਆਂ, ਇੱਕ ਉਹ ਜਿਹਦੇ ਸਿਰ ਦੇ ਉੱਤੇ ਕਦੀ ਮਿਸ ਮੇਰਠ ਦਾ ਤਾਜ ਸਜਿਆ ਸੀ ਤੇ ਦੂਸਰੀ ਉਹਦੀ ਉਹ ਸਹੇਲੀ ਸੀ ਜਿਹਦੇ ਨਾਲ ਉਹਦਾ ਰਿਸ਼ਤਾ ਖੂਨ ਤੋਂ ਵੀ ਕਿਤੇ ਵੱਧ ਕੇ ਸੀ। ਜਦੋਂ ਜੱਜ ਸਾਹਿਬ ਨੇ ਫੈਸਲਾ ਸੁਣਾਇਆ ਉਮਰ ਕੈਦ ਦਾ, ਤੇ ਪੂਰਾ ਕੋਰਟ ਸੁੰਨ ਹੋ ਗਿਆ। ਪਰ ਇਹਦੇ ਤੋਂ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਇਸ ਕੁੜੀ ਨੇ ਰੋਣ ਧੋਣ ਤੇ ਰਹਿਮ ਦੀ ਭੀਖ ਤੱਕ ਨਹੀਂ ਮੰਗੀ, ਬਲਕਿ ਜੱਜ ਸਾਹਮਣੇ ਉਹਨੇ ਇੱਕੋ ਮੰਗ ਰੱਖੀ ਕਿ ਉਹਨਾਂ ਦੋਨਾਂ ਨੂੰ ਇੱਕ ਹੀ ਜੇਲ੍ਹ ਦੇ ਵਿੱਚ, ਇੱਕ ਹੀ ਬੈਰਕ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਉਹ ਦੋਨੇ ਜਾਣੀਆਂ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੀਆਂ। ਆਖਿਰ ਕੀ ਸੀ ਇਹਨਾਂ ਦੋਨਾਂ ਦੇ ਵਿੱਚ? ਕਿਉਂ ਇੱਕ ਮਿਸ ਮੇਰਠ ਬਣੀ ਹੋਈ ਕੁੜੀ ਨੇ ਆਪਣੇ ਹੀ ਮਾਂ-ਪਿਓ ਨੂੰ ਮਾਰ ਦਿੱਤਾ? ਜਦੋਂ ਤੁਸੀਂ ਵੀ ਇਸ ਪੂਰੀ ਕਹਾਣੀ ਨੂੰ ਸੁਣੋਗੇ ਤਾਂ ਕਹਾਣੀ ਤੁਹਾਡੇ ਵੀ ਦਿਮਾਗ ਦੀਆਂ ਤਾਰਾਂ ਨੂੰ ਹਿਲਾ ਕੇ ਰੱਖ ਦੇਵੇਗੀ ਤੇ ਤੁਸੀਂ ਵੀ ਸੋਚਣ ਦੇ ਲਈ ਮਜਬੂਰ ਹੋ ਜਾਵੋਗੇ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਇੱਕ ਔਲਾਦ ਆਪਣੇ ਮਾਂ-ਪਿਓ ਦੇ ਨਾਲ ਇਦਾਂ ਵੀ ਕਰ ਸਕਦੀ ਹੈ। ਦੋਸਤੋ, ਇਹ ਜਿਹੜੀ ਕਹਾਣੀ ਹੈ, ਇਹਦੀ ਸ਼ੁਰੂਆਤ ਹੁੰਦੀ ਹੈ ਸਾਲ 2005 ਦੇ ਵਿੱਚ, ਜਦੋਂ ਮੇਰਠ ਦੀ ਰਹਿਣ ਵਾਲੀ ਪ੍ਰਿਯੰਕਾ ਸਿੰਘ ਨੇ ਮਿਸ ਮੇਰਠ ਦਾ ਖਿਤਾਬ ਜਿੱਤਿਆ ਸੀ। ਜਦੋਂ ਇਹਨੇ ਖਿਤਾਬ ਜਿੱਤਿਆ ਸੀ, ਉਦੋਂ ਇਹਦੇ ਪੈਰ ਜ਼ਮੀਨ ਤੇ ਨਹੀਂ ਲੱਗ ਰਹੇ ਸਨ। ਇਹ ਹੁਣ ਪੂਰੀ ਦੁਨੀਆ ਦੇ ਵਿੱਚ ਆਪਣਾ ਬਹੁਤ ਨਾਮ ਕਮਾਉਣਾ ਚਾਹੁੰਦੀ ਸੀ। ਇਹਦੇ ਪਿਤਾ ਸਨ ਇੱਕ ਰਿਟਾਇਰਡ ਜੂਨੀਅਰ ਇੰਜੀਨੀਅਰ, ਇਹਦੀ ਮਾਂ ਸੀ ਇੱਕ ਹਾਊਸਵਾਈਫ ਤੇ ਘਰ ਦੇ ਵਿੱਚ ਇਹਦਾ ਇੱਕ ਭਰਾ ਵੀ ਸੀ ਜਿਹਦਾ ਨਾਮ ਸੀ ਗੌਰਵ। ਪ੍ਰਿਯੰਕਾ ਸਿੰਘ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਵੀ ਤਰੱਕੀ ਪਾਉਣਾ ਚਾਹੁੰਦੀ ਸੀ ਤੇ ਇਸੇ ਤਰੱਕੀ ਪਾਉਣ ਵਾਸਤੇ ਇਹ ਦਿੱਲੀ ਦੇ ਵਿੱਚ ਜਾਂਦੀ ਹੈ। ਉੱਥੇ ਜਾ ਕੇ ਫੈਸ਼ਨ ਡਿਜ਼ਾਈਨਿੰਗ ਦੇ ਕੋਰਸ ਦੇ ਵਿੱਚ ਦਾਖਲਾ ਲੈਂਦੀ ਹੈ। ਪਰ ਇੱਥੇ ਜਾ ਕੇ ਇਹਦੀ ਮੁਲਾਕਾਤ ਹੁੰਦੀ ਹੈ ਇਹਦੀ ਜ਼ਿੰਦਗੀ ਦੇ ਸਭ ਤੋਂ ਵੱਡੇ ਕਲੰਕ ਦੇ ਨਾਲ, ਮਤਲਬ ਇਹਦੀ ਦੋਸਤ ਅੰਜੂ ਦੇ ਨਾਲ। ਹੁਣ ਇਹਨਾਂ ਦੀ ਜਿਹੜੀ ਦੋਸਤੀ ਸੀ, ਇਹ ਦੋਸਤੀ ਤੋਂ ਕਿਤੇ ਵੱਧ ਚੁੱਕੀ ਸੀ। ਦੋਨਾਂ ਦੇ ਵਿੱਚ ਸੈਕਸੁਅਲ ਸਬੰਧ ਬਣ ਚੁੱਕੇ ਸਨ ਤੇ ਇਸੇ ਕਰਕੇ ਇੱਕ ਦਿਨ ਇਹ ਦੋਨੇ ਜਾਣੀਆਂ ਆਪਸ ਦੇ ਵਿੱਚ ਵਿਆਹ ਕਰਵਾ ਲੈਂਦੀਆਂ ਨੇ। ਹੁਣ ਦੋਨਾਂ ਦੀ ਨਜ਼ਰ ਪੈ ਚੁੱਕੀ ਸੀ ਪ੍ਰਿਯੰਕਾ ਸਿੰਘ ਦੀ ਪ੍ਰਾਪਰਟੀ ਦੇ ਉੱਤੇ। ਹੁਣ ਜਿਸ ਤਰ੍ਹਾਂ ਹੀ ਪ੍ਰਿਯੰਕਾ ਸਿੰਘ ਦੇ ਘਰ ਵਾਲਿਆਂ ਨੂੰ ਪਤਾ ਲੱਗਦਾ ਹੈ ਇਹਦੇ ਵਿਆਹ ਦੇ ਬਾਰੇ, ਤਾਂ ਇਹ ਆਪਣੀ ਪੂਰੀ ਪ੍ਰਾਪਰਟੀ ਆਪਣੇ ਮੁੰਡੇ ਦੇ ਨਾਮ, ਗੌਰਵ ਦੇ ਨਾਮ ਕਰ ਦਿੰਦੇ ਨੇ। ਹੁਣ ਅੰਜੂ ਨੇ ਪ੍ਰਿਯੰਕਾ ਸਿੰਘ ਦੇ ਦਿਲੋਂ ਦਿਮਾਗ ਦੇ ਉੱਤੇ ਬਿਠਾ ਦਿੱਤਾ ਸੀ ਕਿ ਉਹਦੇ ਦੁਸ਼ਮਣ ਕੋਈ ਹੋਰ ਨਹੀਂ, ਉਹਦੇ ਆਪਣੇ ਮਾਂ-ਪਿਓ ਨੇ। ਹੁਣ ਅੰਜੂ ਦੇ ਭੜਕਾਉਣ ਤੋਂ ਬਾਅਦ ਪ੍ਰਿਯੰਕਾ ਸਿੰਘ ਤੇ ਅੰਜੂ ਦੋਨੇ ਜਾਣੀਆਂ ਮਿਲ ਕੇ ਅੰਜੂ ਦੇ ਘਰ ਦੇ ਵਿੱਚ ਜਾਂਦੀਆਂ ਨੇ। ਇਹੋ ਸੋਚ ਕੇ ਗਈਆਂ ਸਨ ਕਿ ਇਹ ਜਾ ਕੇ ਪ੍ਰਿਯੰਕਾ ਦੇ ਮਾਂ-ਪਿਓ ਕੋਲੋਂ ਇਹਦਾ ਹਿੱਸਾ ਮੰਗਣਗੀਆਂ। ਜੇਕਰ ਇਹਦੇ ਮਾਂ-ਪਿਓ ਨੇ ਹਿੱਸਾ ਨਹੀਂ ਦਿੱਤਾ ਤਾਂ ਇੱਕ ਬਹੁਤ ਵੱਡੇ ਕਾਂਡ ਨੂੰ ਅੰਜਾਮ ਦੇਣਗੀਆਂ। ਤਰੀਕ ਸੀ 10 ਨਵੰਬਰ 2008 ਦੀ, ਰਾਤ ਦਾ ਸਮਾਂ ਸੀ। ਪ੍ਰਿਯੰਕਾ ਤੇ ਅੰਜੂ ਮੇਰਠ ਆਉਂਦੀਆਂ ਨੇ।
ਜਦੋਂ ਘਰ ਦੇ ਵਿੱਚ ਪਹੁੰਚਦੀਆਂ ਨੇ, ਡੋਰਬੈਲ ਵਜਾਉਂਦੀਆਂ ਨੇ, ਤਾਂ ਘਰ ਦੇ ਸਾਹਮਣੇ ਖੜ੍ਹਾ ਸੀ ਇਹਨਾਂ ਦਾ ਡਾਬਰਮੈਨ ਕੁੱਤਾ, ਜਿਹੜਾ ਕਿ ਕਿਸੇ ਵੀ ਬੰਦੇ ਦੇ ਆਉਣ ਤੇ ਭੌਂਕਦਾ ਸੀ। ਪਰ ਅੱਜ ਘਰ ਦੇ ਵਿੱਚ ਕੋਈ ਅਣਜਾਣ ਬੰਦਾ ਨਹੀਂ ਆਇਆ ਸੀ, ਬਲਕਿ ਉਹਨਾਂ ਦੀ ਘਰ ਦੀ ਧੀ ਪ੍ਰਿਯੰਕਾ ਆਈ ਸੀ, ਇਸ ਲਈ ਉਹ ਭੌਂਕਿਆ ਨਹੀਂ ਸੀ। ਜਿਸ ਤਰ੍ਹਾਂ ਹੀ ਡੋਰਬੈਲ ਵੱਜਦੀ ਹੈ, ਘਰ ਦੇ ਅੰਦਰੋਂ ਨਿਕਲਦੀ ਹੈ ਮਾਂ। ਮਾਂ ਆਪਣੀ ਕੁੜੀ ਨੂੰ ਦੇਖਦੀ ਹੈ ਤੇ ਉਹਦੀ ਮਮਤਾ ਜਾਗ ਜਾਂਦੀ ਹੈ। ਉਹਨੂੰ ਅੰਦਰ ਆਉਣ ਵਾਸਤੇ ਕਹਿੰਦੀ ਹੈ, ਪਰ ਦੋਨਾਂ ਦੀ ਮਾਂ ਦੇ ਨਾਲ ਪੈਸਿਆਂ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਹੈ ਤੇ ਇਸੇ ਦੇ ਵਿੱਚ ਮਾਂ ਆਪਣੀ ਕੁੜੀ ਨੂੰ ਉਹਦੇ ਗਲਤ ਸਬੰਧਾਂ ਬਾਰੇ ਕੁਝ ਬੋਲਦੀ ਹੈ। ਬਸ ਇੰਨਾ ਹੀ ਬੋਲਦਿਆਂ ਪ੍ਰਿਯੰਕਾ ਸਿੰਘ ਦਾ ਦਿਮਾਗ ਗੁੱਸੇ ਦੇ ਨਾਲ ਭਰ ਜਾਂਦਾ ਹੈ ਤੇ ਉਹ ਆਪਣੀ ਮਾਂ ਦਾ ਗਲਾ ਘੁੱਟਦੀ ਹੈ। ਇੰਨੀ ਜ਼ੋਰ ਦੀ ਨਾਲ ਘੁੱਟਦੀ ਹੈ ਕਿ ਉਹਨੂੰ ਜਾਨੋਂ ਮਾਰ ਦਿੰਦੀ ਹੈ। ਪਰ ਇਸ ਤੋਂ ਬਾਅਦ ਵੀ ਕਹਾਣੀ ਇੱਥੇ ਖਤਮ ਨਹੀਂ ਹੋਈ। ਹੁਣ ਪ੍ਰਿਯੰਕਾ ਆਪਣੇ ਪਿਓ ਦੇ ਕਮਰੇ ਦੇ ਵਿੱਚ ਜਾਂਦੀ ਹੈ, ਹੱਥ ਦੇ ਵਿੱਚ ਚਾਕੂ ਫੜਦੀ ਹੈ ਤੇ ਚਾਕੂ ਦੇ ਨਾਲ ਆਪਣੇ ਪਿਓ ਦਾ ਵੀ ਗਲਾ ਵੱਢ ਦਿੰਦੀ ਹੈ। ਇਹਨਾਂ ਨੇ ਹੁਣ ਘਰ ਦਾ ਸਾਰਾ ਸਮਾਨ ਖਿਲਾਰ ਦਿੱਤਾ ਤਾਂ ਜੋ ਇਹ ਕੇਸ ਚੋਰ ਉਚੱਕਿਆਂ ਤੇ ਲੁਟੇਰਿਆਂ ਦਾ ਲੱਗੇ। ਇਹ ਦੋਨੇ ਜਾਣੀਆਂ ਇੱਥੋਂ ਚੁੱਪਚਾਪ ਨਿਕਲ ਜਾਂਦੀਆਂ ਨੇ। ਅਗਲੇ ਦਿਨ ਪੁਲਿਸ ਆਉਂਦੀ ਹੈ। ਪੁਲਿਸ ਇਹਨਾਂ ਦੋਨਾਂ ਦੀਆਂ ਲਾਸ਼ਾਂ ਨੂੰ ਦੇਖਦੀ ਹੈ। ਜਦੋਂ ਜਾਂਚ ਕੀਤੀ ਜਾਂਦੀ ਹੈ ਤੇ ਇੱਕ ਅਫਸਰ ਦੀ ਨਜ਼ਰ ਉਸ ਕੁੱਤੇ ਤੇ ਪੈਂਦੀ ਹੈ। ਇਹ ਅਫਸਰ ਸੋਚਦਾ ਹੈ ਕਿ ਆਖਿਰ ਇਹ ਕੁੱਤਾ ਰਾਤ ਨੂੰ ਭੌਂਕਿਆ ਕਿਉਂ ਨਹੀਂ, ਕਿਉਂਕਿ ਗੁਆਂਢੀਆਂ ਤੱਕ ਇਹਦੀ ਆਵਾਜ਼ ਨਹੀਂ ਗਈ ਸੀ। ਇਹ ਸੋਚਦਾ ਹੈ ਕਿ ਹੋ ਸਕਦਾ ਹੈ ਕਿ ਕਾਤਲ ਕੋਈ ਘਰ ਦਾ ਜੀ ਹੀ ਹੋਵੇ। ਹੁਣ ਪੁਲਿਸ ਵਾਲੇ ਪ੍ਰਿਯੰਕਾ ਦੀ ਕਾਲ ਡਿਟੇਲ ਨੂੰ ਚੈੱਕ ਕਰਦੇ ਨੇ, ਇਹਦੀ ਲੋਕੇਸ਼ਨ ਨੂੰ ਚੈੱਕ ਕਰਦੇ ਨੇ, ਤਾਂ ਪ੍ਰਿਯੰਕਾ ਸਿੰਘ ਦਾ ਝੂਠ ਫੜਿਆ ਜਾਂਦਾ ਹੈ, ਕਿਉਂਕਿ ਪ੍ਰਿਯੰਕਾ ਸਿੰਘ ਨੇ ਪੁਲਿਸ ਵਾਲਿਆਂ ਨੂੰ ਕਿਹਾ ਸੀ ਕਿ ਉਸ ਰਾਤ ਉਹ ਦਿੱਲੀ ਦੇ ਵਿੱਚ ਸੀ। ਪਰ ਜਿਸ ਤਰ੍ਹਾਂ ਹੀ ਇਹਦੀ ਕਾਲ ਡਿਟੇਲ ਲੋਕੇਸ਼ਨ ਚੈੱਕ ਕੀਤੀ ਗਈ ਤਾਂ ਇਹਦੀ ਲੋਕੇਸ਼ਨ ਆ ਰਹੀ ਸੀ ਮੇਰਠ ਦੀ। ਹੁਣ ਪੁਲਿਸ ਨੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਦੋਨੇ ਹੀ ਕਿਤੇ ਗਾਇਬ ਹੋ ਚੁੱਕੀਆਂ ਸਨ। ਫਿਰ ਥੋੜ੍ਹੇ ਦਿਨਾਂ ਬਾਅਦ ਹੀ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਮੇਰਠ ਦੇ ਵਿੱਚ ਚੁੱਪਚਾਪ ਕਿਤੇ ਲੁਕੀਆਂ ਹੋਈਆਂ ਨੇ। ਹੁਣ ਪੁਲਿਸ ਵਾਲਿਆਂ ਨੇ ਇਹਨਾਂ ਦੋਨਾਂ ਨੂੰ ਦਬੋਚ ਲਿਆ ਤੇ ਇਹਨਾਂ ਦੇ ਕੋਲੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤੇ ਜਿਸ ਤੋਂ ਬਾਅਦ ਪ੍ਰਿਯੰਕਾ ਤੇ ਅੰਜੂ ਆਪਣਾ ਜੁਰਮ ਕਬੂਲ ਕਰ ਲੈਂਦੀਆਂ ਨੇ। ਇਹ ਕੇਸ ਲਗਾਤਾਰ 7 ਸਾਲ ਤੱਕ ਚੱਲਦਾ ਰਿਹਾ। 2015 ਦੇ ਵਿੱਚ ਆ ਕੇ ਅਦਾਲਤ ਵੱਲੋਂ ਇਹਨਾਂ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਹੁਣ ਤੱਕ ਇਹਨਾਂ ਦੋਨਾਂ ਦੇ ਚਿਹਰਿਆਂ ਤੇ ਜਿਹੜਾ ਗਲੈਮਰ ਸੀ, ਖੂਬਸੂਰਤੀ ਸੀ, ਉਹ ਵੀ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀ। ਪਰ ਹਜੇ ਵੀ ਇਹਨਾਂ ਦੇ ਚਿਹਰੇ ਦੇ ਉੱਤੇ ਸਿਰਫ ਇੱਕੋ ਡਰ ਸੀ ਕਿ ਕਿਤੇ ਪੁਲਿਸ ਇਹਨਾਂ ਦੋਨਾਂ ਨੂੰ ਅਲੱਗ ਨਾ ਕਰ ਦੇਣ। ਇਸ ਘਟਨਾ ਨੇ ਇੱਕ ਵਾਰੀ ਫਿਰ ਤੋਂ ਸਾਬਿਤ ਕਰ ਦਿੱਤਾ ਕਿ ਜਿਸਮ ਦੀ ਭੁੱਖ ਤੇ ਪੈਸੇ ਦਾ ਲਾਲਚ ਬੰਦੇ ਨੂੰ ਹਰ ਤਰ੍ਹਾਂ ਦਾ ਰਿਸ਼ਤਾ ਨਾਤਾ ਭੁਲਾ ਕੇ ਰੱਖ ਦਿੰਦੀ ਹੈ, ਭਾਵੇਂ ਉਹਦੇ ਅੱਗੇ ਸਕਾ ਮਾਂ ਪਿਓ ਕਿਉਂ ਨਾ ਹੋਵੇ। ਬਾਕੀ ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਦਾ ਦਿਲ ਦੁਖਾਣਾ ਨਹੀਂ ਸੀ ਤੇ ਨਾ ਹੀ ਕਿਸੇ ਦਾ ਹੱਸੀ ਮਜ਼ਾਕ ਉਡਾਣਾ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਬਹੁਤ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ।